ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਹੈਗਾ ਜੀ ਸ਼ਾਮ ਦਾ ਟਾਈਮ ਤੇ 4:30 ਹੋ ਗਏ ਤੇ ਆਪਾਂ ਚੋਂਦੇ ਸੀ ਧਾਰਾਂ। ਦੇਖੋ ਗੁਗਲੂ ਆਪਣਾ ਵੱਠਲ ਚੱਟੀ ਜਾਂਦਾ। ਤੇ ਆਪਾਂ ਨੂੰ ਹਨਾ milking ਵੀਡੀਓ ਦੇ ਕਮੈਂਟ ਆਉਂਦੇ ਹੁੰਦੇ ਆ ਵੀ milking ਵੀਡੀਓ ਅਪਲੋਡ ਕਰੋ, ਤੇ ਆਪਾਂ ਕੱਲ ਵੀ ਕਰਨੀ ਸੀ ਤੇ ਪਰ ਕੱਲ ਹੀ ਪਹਿਲਾਂ ਹੀ ਚੁੰਗ ਗਿਆ ਨੇ, ਪੇਟ ਪੂਜਾ ਕਰ ਲਈ ਸੀ। ਤੇ ਹੁਣ ਆਪਾਂ ਕਰਦੇ ਆ milking ਨੇ ਤੁਹਾਡੇ ਨਾਲ ਕਰਦੇ ਆ ਵਲੌਗ ਸ਼ੇਅਰ। ਤੇ ਚਲੋ ਜੀ, ਤੁਹਾਨੂੰ ਦਿਖਾਉਣੇ ਆ ਦੂਸਰੇ ਪਾਸੇ ਕੈਮਰਾ ਕਰਕੇ। ਗੁਗਲੂ, ਅੱਜ ਭੁੱਖ ਲੱਗਿਆ ਹੈ ਪੁੱਤ? ਇੱਕ ਭੈਣ ਨੇ ਮੈਨੂੰ ਪੁੱਛਿਆ ਸੀਗਾ, ਕਮੈਂਟ ਕਰਿਆ ਸੀ, ਭੈਣੇ ਕੱਟੇ ਦਾ ਨਾਂ ਕੀ ਰੱਖ ਲਿਆ? ਬਈ ਜੀ ਨਹੀਂ ਕਰਦਾ ਨਾਂ ਰੱਖਣ ਨੂੰ, ਮਨ ਜਾ ਬਹੁਤ ਦੁਖੀ ਹੋਇਆ, ਤੁਹਾਨੂੰ ਪਤਾ ਹੀ ਆ ਹਨਾ ਵੀ ਐ ਵੀ ਨਹੀਂ ਹਨਾ ਵੀ ਚੱਲ ਕਿੱਥੇ ਦਾ ਤਿੰਨ ਝੋਟੀਆਂ ਰਲਣੀਆਂ ਸੀ ਨਾਲ, ਤੇ ਹੁਣ ਇਹ ਆ ਗਏ ਤਿੰਨੇ। ਬਾਕੀ ਅਗਲਾ ਹਨਾ ਵੀ ਪਾਲ ਵੀ ਲਵੇ ਤੇ ਪਰ ਜਾਣਾ ਵੀ ਆਪਾਂ ਨੂੰ ਪਤਾ ਹਨਾ ਕਿਹੜੇ ਰਾਹ ਇਹਨਾਂ ਨੇ ਵਿਚਾਰਿਆਂ ਨੇ ਪਾਲਣ ਵਾਲੇ ਹੁਣ ਇੰਨੇ ਕਿੰਨੇ ਕੁ ਲੈ ਲੈਣਗੇ ਹਨਾ। ਵਧੀਆ ਨਸਲ ਦਾ ਸੀਗਾ ਜਿਵੇਂ, ਤੇ ਜੇ ਕਿਸੇ ਪਾਲਣ ਵਾਲੇ ਭੈਣ ਭਰਾ ਨੇ ਲੈਣਾ ਹੋਇਆ ਤਾਂ ਉਹ ਵੀ ਜ਼ਰੂਰ ਦੱਸ ਦਿਓ। ਪਰ ਹਜੇ ਨਹੀਂ, ਇਹ ਜਿੰਨਾ ਚਿਰ ਦੁੱਧ ਦਿੰਦੀ ਆ, ਕਟਰੂ ਤੇ ਦਿੰਦੀ ਆ ਇਹ। ਓਏ ਗੁਗਲੇ, ਭੁੱਖ ਲੱਗੀ ਪੁੱਤ? ਤੇ ਅੱਜ ਵੀ ਦੇਖੋ ਮੂੰਹ ਲਾਤਾ ਇਹਨੇ ਥਣਾਂ ਨੂੰ, ਪਸਮੀ ਖੜੀ ਆ ਉਹ। ਤੇ ਆਪਾਂ ਇਹਨੂੰ ਚੁਹਾਉਣੇ ਆ ਦੁੱਧ। ਉਹ ਦੂਸਰੇ ਦੇਖੋ ਬਹੁਤ ਤੰਗ ਕਰਦੇ ਆ ਇਹ ਕੱਟੇ 'ਚ, ਕੱਟੀਆਂ ਹਜੇ ਘੱਟ ਕਰਦੀਆਂ, ਇਹ ਬਹੁਤ ਹੈਰਾਨ ਕਰਦੇ ਆ। ਉਹ ਵੱਡਾ ਨਾ ਪਹਿਲਾਂ ਇੱਧਰ ਸੀ ਬੈੜ ਕੰਨੀ, ਤੇ ਸਾਰੀ ਦਿਹਾੜੀ ਉਹਦੇ ਥਣਾਂ ਨੂੰ ਚੁੰਬੜਿਆ ਰਹਿੰਦਾ ਇਹ। ਅਸੀਂ ਕਿਹਾ ਥਣ ਖਰਾਬ ਕਰੂਗਾ ਤੇ ਫਿਰ ਉੱਧਰ ਕਰਤਾ, ਤੇ ਉਹ ਦੂਜੇ ਫਿਰ ਇਹ ਦੂਜੇ ਨੂੰ ਮਾਰਦਾ ਨੇ, ਉਧਰੋਂ ਬੈੜ ਮਾਰਦੀ ਆ, ਉਹਦਾ ਵਿਚਾਰੇ ਦਾ ਬੁਰਾ ਬੁਰਾ ਹਾਲ ਕਰ ਦਿੰਦੇ ਆ ਇਹ ਦੋਨੇ ਦੇਖੋ। ਤੇ ਫਿਰ ਕਰਦੇ ਆ ਇਹਨਾਂ ਦੀ milking. ਪਹਿਲਾਂ ਆਪਾਂ ਚੋਣੇ ਆ ਇਹਦੀ ਧਾਰ ਸੱਜਰ ਦੀ, ਫਿਰ ਆਹ ਦੂਜੀਆਂ ਦੋਨੇ ਚੋਵਾਂਗੇ। ਤੇ ਕਈ ਕਮੈਂਟ ਆਉਂਦੇ ਹੁੰਦੇ ਆ ਨਾ, ਭੈਣੇ ਸਾਡੇ ਵੀ 7 ਕੱਟੇ ਹੋ ਗਏ, ਸਾਡੇ ਇੰਨੇ ਕੱਟੇ ਹੋ ਗਏ। ਵੀਰੇ ਬਹੁਤ ਮਨ ਦੁਖੀ ਹੁੰਦਾ ਨਾ ਜਦੋਂ ਕੱਟੇ ਉਹ ਕਰ ਲੈਂਦੇ ਆ। ਲੈ ਹੁਣ ਦੋ ਇਹ ਖੜੇ ਆ, ਇੱਕ ਆ ਤੀਜਾ ਹੋ ਗਿਆ, ਤੇ ਕਿੱਥੇ ਤਿੰਨ ਕੱਟੀਆਂ ਸੀ ਦੇਖੋ ਨਾ, ਵਧੀਆ ਘਰ ਭਰ ਜਾਣਾ ਸੀਗਾ, ਪਰ ਕੀ ਕਰੀਏ। ਗੁਗਲੂ ਦੁੱਧੂ ਪੀਣਾ ਤੂੰ ਹੈਂ? ਹਾਂ, ਮੈਂ ਸਾਰਿਆਂ ਨੂੰ ਬਸ ਗੁਗਲੂ ਨਹੀਂ ਕਹਿਣੀ ਹੁੰਦੀ ਆ। ਤੇ ਚਲੋ ਜੀ, ਆਪਾਂ ਹੁਣ ਚੋਣੇ ਆ ਧਾਰ। ਤੇ ਇੱਕ ਵੀਰ ਨੇ ਆਪਾਂ ਨੂੰ ਆ ਪੁੱਛਿਆ ਸੀ, ਤੁਹਾਡੇ ਬਰਾਂਡੇ ਦੀ ਚੌੜਾਈ ਕਿੰਨੀ ਆ? ਮੈਨੂੰ ਤਾਂ ਆਪ ਨਹੀਂ ਪਤਾ, ਮੈਂ ਪੁੱਛਣਾ ਭੁੱਲ ਜਾਂਦੀ, ਇਹਨਾਂ ਨੂੰ ਪੁੱਛ ਕੇ ਦੱਸੂ ਵੀ ਕਿੰਨੀ ਆ ਇਹ। ਵਧੀਆ ਵਧੀਆ ਖੜ ਜਾਂਦੇ ਆ ਸਾਰੇ ਪਸ਼ੂ। ਸਾਡੇ ਨਿੱਕੇ ਮੋਟੇ 9-10 ਪਸ਼ੂ ਆ। ਬਸ ਹੁਣ ਸ਼ਾਮ ਨੂੰ ਆਪਾਂ ਬੰਨ੍ਹ ਦਾਂਗੇ ਇੱਥੇ। ਹਾਂ, ਚੋਣੀ ਆ ਪੁੱਤ। ਚਲੋ ਜੀ, ਆਪਾਂ ਚੋਣੇ ਆ ਧਾਰ ਹੁਣ। ਹਾਂਜੀ, ਬੇਟੀ ਨੂੰ ਇਹਨਾਂ ਨਾਲ ਬਹੁਤ ਪਿਆਰ ਹੈ। ਸਕੂਲੋਂ ਆਈ ਹੈ ਹੁਣ ਇਹ। ਹਾਂ, ਉਹ ਕੀ ਕਹਿੰਦੀ ਆ ਦੂਜੀ ਮੱਝ? ਚਲੋ ਬਸ, ਧਾਰ ਚੋਗੀ ਹੈ ਉਸਨੇ। ਚਲੋ, ਦੁੱਧ ਪਿਆ ਅੱਗੇ ਇਹਨੂੰ। ਛੱਡ ਦੇ ਫਿਰ ਇਹਨੂੰ, ਛੱਡ ਦੇਗੀ ਇਹਨੂੰ, ਕਿੱਲ ਕੱਢ ਦੇ, ਇਹ ਆਪੇ ਇੱਧਰ ਵਗ ਜੂ। ਪਰ ਇਹਨੂੰ ਮੋੜਦੀ ਚੰਗਾ ਮੱਝ ਕੰਨੀ। ਉਧਰ ਨੂੰ ਕਰਦੇ। ਹਾਂ, ਚਲੋ ਚੱਲ ਪੁੱਤ, ਚਲੋ, ਆਪੇ ਜਾਊਗਾ, ਪਰ ਤੇਰੇ ਕੰਨੀ ਹੁੰਦਾ, ਪਰੇ ਹੋ ਜਾ। ਇੱਧਰ ਚੱਲ ਪੁੱਤ, ਉਰੇ ਆ, ਆ ਜਾ। ਉਸਨੇ ਤੇਰੇ ਕੰਨੀ ਆਉਂਦਾ, ਆ ਜਾ। ਚੱਲ ਉਹ ਸਹੀ ਹੁਣ ਕਰੀਏ।
ਹੂੰ।
ਮੈਂ ਬਾਅਦ ਚ ਕਰ ਲਿਆ। ਪਹਿਲਾਂ ਹੀ ਚੁੰਗ ਜਾਣਾ ਹਨਾ ਤੂੰ।
ਕਈਆਂ ਨੇ ਕਿਹਾ ਅੱਜ ਕੱਟੇ ਦਾ ਹਨਾ ਬਹੁਤ ਦੁੱਖ ਹੋਇਆ, ਕਹਿੰਦੇ ਸਾਡੇ ਵੀ ਆ ਤੇ ਬਹੁਤ ਮਨ ਖਰਾਬ ਹੁੰਦਾ। ਕਈ ਵੀਰ ਕਹਿੰਦੇ ਚਲੋ ਜੀ ਹਨਾ ਰੱਬ ਦੀ ਮਰਜ਼ੀ ਆ। ਚਲੋ ਹਨਾ ਵੈਸੇ ਊਂ ਜਦੋਂ ਹਨਾ ਵੀ ਇਹ ਅਸੀਂ ਲੈ ਕੇ ਆਏ ਸੀ, ਉਹਨਾਂ ਨੇ ਕਹਿ ਕੇ ਦਿੱਤਾ ਸੀ ਵੀ ਇਹ ਕੱਟੀਆਂ ਹੀ ਦਿੰਦੀ ਆ। ਇਹ ਤੀਜੇ ਸੂਏ ਆਪਾਂ ਨੇ ਲਿਆਂਦੀ ਸੀ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੀਜੇ ਪਹਿਲਾਂ ਵੀ ਦੋ ਕੱਟੀਆਂ ਸੀ, ਤੀਜੇ ਸੂਏ ਵਾਲੀ ਆਪਾਂ ਲੈ ਕੇ ਆਂਦੀ ਸੀ, ਕੱਟੀ ਸੀ। ਤੇ ਆਹ ਹੁਣ ਭਾਈ ਦੇਤਾ ਇਹਨੇ ਕੱਟਾ। ਪਹਿਲਾਂ ਦੀ ਕੱਟੀ ਉਹ ਖੜੀ ਆ ਦੂਜੇ ਨੰਬਰ ਤੇ। ਤੇ ਵੈੜ 'ਚ ਆਪਣੀ 'ਚ ਰਹਿ ਗਏ 2 ਮਹੀਨੇ। ਪਿਲਾਂ ਬੰਨ੍ਹਦੇ ਆ ਤੇ ਖੋਲ੍ਹ ਦਿੰਦੀ ਆ, ਛੱਡਦੀ ਨਹੀਂ, ਮੂੰਹ ਨਾਲ ਉਹਦੀ ਖੋਲ੍ਹ ਦਿੰਦੀ ਆ। ਤੇ ਆਪਣੀ ਜਿਵੇਂ ਪਹਿਲਾਂ ਵਾਲੀ ਵੀਡੀਓ ਨੂੰ ਰਿਸਪੌਂਸ ਮਿਲਿਆ, ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, ਤੇ ਇਸੇ ਤਰ੍ਹਾਂ ਹੀ ਦਿਆ ਕਰੋ ਜੀ ਪਲੀਜ਼। ਇੱਕ ਹੋਰ ਨਾ ਤੁਸੀਂ ਕਿਹਾ ਸੀਗਾ ਵੀ ਫੀਡ ਦੀ ਵੀਡੀਓ ਅਪਲੋਡ ਕਰਿਓ, ਤੇ ਵੈਸੇ ਤਾਂ ਆਪਾਂ ਪਹਿਲਾਂ ਵੀ ਕਰੀ ਵੀ ਆ ਜਿਹੜੀ ਆਪਾਂ ਪਾਉਣੇ ਆ, ਤੇ ਫਿਰ ਕੋਈ ਨਾ ਅੱਗੇ ਤੋਂ ਕਰ ਦਾਂਗੇ। ਇੱਕ ਮੈਨੂੰ ਆਏਂ ਸੀ ਨਾ ਵੀ ਜਦੋਂ ਆਪਾਂ ਫੀਡ ਬਣਾਈ ਤੇ ਤੁਹਾਡੇ ਨਾਲ ਵੀ ਸ਼ੇਅਰ ਜ਼ਰੂਰ ਕਰਾਂਗੇ ਆਪਾਂ ਕੀ ਕੀ ਸਮਾਨ ਪਾਉਣੇ ਆ ਵਿੱਚ, ਪਰ ਸੌਰੀ ਹਨਾ ਅੱਜ ਯਾਦ ਨਹੀਂ ਰਿਹਾ, ਭੁੱਲ ਗਏ। ਅੱਜ ਫੀਡ ਬਣਾ ਕੇ ਲਿਆਂਦੀ ਅਸੀਂ, ਦਿਮਾਗ ਥੋੜ੍ਹਾ ਜਿਹਾ ਇੰਨਾ ਕੀ ਆਪਣੇ ਭੁੱਲ ਗਏ ਬਈ, ਯਾਦ ਨਹੀਂ ਰਿਹਾ ਵੀਡੀਓ ਬਣਾਉਣੀ। ਤੇ ਅੱਗੇ ਤੋਂ ਜਦੋਂ ਆਪਾਂ ਫੀਡ ਬਣਾਉਣ ਗਏ ਤਾਂ ਜ਼ਰੂਰ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਕੀ ਕੀ ਸਮਾਨ ਪਾਉਣੇ ਆਪਾਂ। ਤੇ ਇਹਨੂੰ ਵੀ ਹੁਣ 2 ਦਿਨ ਆਪਾਂ ਪਰਸੋਂ ਦੇ ਧਰਨ ਲੱਗੇ ਹਾਂ ਬੱਕਲੀਆਂ, ਪਰ ਇਹ ਗੋਹੇ 'ਚ ਨਾ ਸਾਬਤੀਆਂ ਹੀ ਕੱਢ ਦਿੰਦੀ ਆ, ਤੇ ਤਾਂ ਕਰਕੇ ਆਪਾਂ ਹੁਣ ਪਾਉਂਦੇ ਨਹੀਂ, ਤੇ ਇਹਨੂੰ ਪਾਵਾਂਗੇ ਲੇਟੀ ਰਿੰਨ ਕੇ। ਤੇ ਇੱਕ ਹਨਾ ਮੈਨੂੰ ਸਾਰੇ ਭੈਣ ਭਰਾ ਕਹਿੰਦੇ ਹੁੰਦੇ ਆ, ਭੈਣੇ ਲੋਕਾਂ ਦੀ ਪਰਵਾਹ ਨਾ ਕਰਿਆ ਕਰ, ਲੋਕਾਂ ਦਾ ਕੰਮ ਹੈ ਭੌਂਕਣਾ, ਤੁਸੀਂ ਵੀਡੀਓ ਬਣਾਇਆ ਕਰੋ। ਵੀਰੇ ਨਾ ਥੋੜ੍ਹਾ ਜਿਹਾ ਤਾਂ ਨਾ ਅਸਰ ਜਾਂਦਾ ਗਾ ਮਨ 'ਤੇ, ਪਰ ਆਪਾਂ ਇੰਨੀ ਪਰਵਾਹ ਵੀ ਨਹੀਂ ਕਰਦੇ ਹਨਾ, ਫਿਰ ਉੱਠਾਂਗੇ ਕਿਵੇਂ? ਕਿਉਂਕਿ ਜੀ ਨਾ ਹਰੇਕ ਨੇ ਖਾਣਾ ਆਪੋ ਆਪਣਾ, ਆਪਦੀ ਮਿਹਨਤ ਕਰਦੇ ਆ, ਖਾਂਦੇ ਆ ਸਾਰੀ ਦਿਹਾੜੀ ਹਨਾ। ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਵੀਡੀਓ 'ਚ ਦੇਖਦੇ ਹੀ ਹੋ, ਆਪਾਂ ਸਵੇਰੇ 4 ਵਜੇ ਉੱਠ ਖੜ੍ਹਦੇ ਹਾਂ, ਪਸ਼ੂਆਂ ਨਾਲ ਪਸ਼ੂ ਹੁੰਦੇ ਹਾਂ। ਤੇ ਪਰ ਫੇਰ ਵੀ ਪਤਾ ਨਹੀਂ ਲੋਕ ਹਨਾ ਕਿਉਂ ਇੰਨੇ ਲੋਕਾਂ ਨੂੰ ਤਕਲੀਫ ਕਿਉਂ ਹੁੰਦੀ ਹੈ ਇੰਨੀ। ਚਲੋ ਜੀ ਹਨਾ, ਜਿਵੇਂ ਜਿਹੇ ਜਿਹੀ ਅਗਲੇ ਦੀ ਸੋਚ ਹੁੰਦੀ ਆ ਉਵੇਂ ਵਰਤ ਲੈਂਦਾ, ਪਰ ਆਪਣੀ ਮਿਹਨਤ ਜਾਰੀ ਆ। ਤੇ ਪਲੀਜ਼ ਤੁਸੀਂ ਸਾਥ ਜ਼ਰੂਰ ਦਿਆ ਕਰੋ।
ਕੀ ਲਿਆਇਆ? ਡੋਰ ਕਿੱਥੇ ਆ? ਡੋਰ ਕਿੱਥੇ ਆ ਹੁਣ? ਕਿਉਂ, ਕਿੱਧਰ ਗਈ? ਮੋੜਤੀ? ਇਹ ਡੋਰ ਪਿੱਛੇ ਰੋਜ਼ ਵੀਰਦਾ ਜੀ, ਕਦੇ ਆਹ ਲੈਣੀ ਆ, ਕਦੇ ਉਹ ਲੈਣੀ ਆ। ਮੈਂ ਕਹਿੰਦੀ ਹਾਂ ਤੈਨੂੰ ਪੁਲਿਸ ਫੜ ਕੇ ਲੈ ਜੂ। ਚਲੋ, ਰੱਜ ਲਿਆ? ਰੱਜ ਲਿਆ ਪੁੱਤ? ਆ ਜਾ ਫਿਰ। ਰੱਜ ਕੇ ਫੇਰ ਲੱਗ ਗਿਆ। ਤੇਰੇ ਨਾਲ ਪੜਨ ਲਾ ਦਾਂਗੇ ਨਾ ਆਪਣੇ।
ਹੂੰ।
ਸਕੂਲ ਚ।
ਹੂੰ।
ਕੋਈ ਨਾ, ਲੈ ਲੂਗੀ, ਧਰ ਦੇ। ਉਹ ਪਤਾ ਨੀ ਕਿਉਂ ਰਿੰਗੀ ਜਾਂਦੀ ਹੈ ਅੱਗੇ। ਸ਼ਾਂਤ ਕਰ ਲਿਆ। ਇੱਧਰ ਆ ਜਾ ਥੋੜੀ ਜਿਹੀ ਘੁੰਮ ਕੇ। ਤਿੰਨ ਹੀ ਚੋਂਦੀ ਹੈ। ਮੁੰਡਾ ਦੱਸ ਦੱਸ ਕਰਦਾ ਸੜਿਆ ਹੋਇਆ।
ਦੁੱਧ ਚੁੰਘ ਕੇ ਤਾਂ ਉਹਦੀ ਕਰ ਦਿੰਦੇ ਆ।
ਕੀ ਹੁੰਦਾ?
ਤੇ ਇੱਥੇ ਹੋ ਗਿਆ ਜੀ ਸ਼ਾਮ ਦਾ ਟਾਈਮ, 7:15, 7:30 ਦਾ ਟਾਈਮ ਸੀਗਾ। ਆਪਾਂ ਸਵੇਰ ਵਾਲੇ ਕੱਖ ਪਾ ਕੇ ਰੱਖਦੇ ਹਾਂ ਹੁਣ। ਤੇ ਆਪਾਂ ਸਾਰਾ ਕੰਮ ਧੰਦਾ ਕਰ ਲਿਆ, ਰੋਟੀ ਟੁੱਕ ਬਣਾ ਲਿਆ, ਖਾ ਲਿਆ, ਦੁੱਧ ਬਾਅਦ ਸਾਰਾ ਸਾਂਭਤਾ। ਬਸ ਲਾਸਟ ਤੇ ਆ ਕੱਖ ਹੀ ਪਾਉਣੇ ਹੁੰਦੇ ਆ। ਤੇ ਇਹ ਸਵੇਰੇ ਫਿਰ ਹਨਾ ਉਹ ਨਹੀਂ ਹੁੰਦਾ, ਪੈਂਦੇ ਨਹੀਂ ਗੇ ਸੁਨੇਹਾ ਵੀ 4:15 ਜਦੋਂ ਮੈਂ ਉੱਠਦੀ ਹਾਂ ਉਦੋਂ ਬੰਨ੍ਹ ਦਿੰਦੀ ਹਾਂ, ਬਸ ਦਾਣਾ ਉਦੋਂ ਪਾਉਂਦੇ ਹਾਂ। ਹੁਣ ਬਸ ਇਕੱਲੇ ਰਲਾ ਕੇ ਰੱਖ ਦਿੰਦੇ ਹੁੰਦੇ ਚਾਰ। ਉਹ ਸਵੇਰੇ ਤਾਂ ਢੂਈ ਮਸਾਂ ਸਿੱਧੀ ਹੁੰਦੀ ਆ, ਤੇ ਉਦੋਂ ਸਵੇਰੇ ਆਪਾਂ ਇਹਨਾਂ ਨੂੰ ਇੱਥੇ ਬੰਨ੍ਹ ਦਾਂਗੇ। ਤੇ ਆ ਹੁਣ ਕੱਖ ਪੱਠਾ ਪਾ ਕੇ ਤੇ ਆਪਾਂ ਧੋ ਦਾਂਗੇ ਮੈਟ। ਬਸ ਇਕੱਲਾ ਚਾਰ ਚਾਰ ਰਲਾ ਕੇ ਰੱਖ ਦਿੰਦੇ ਹੁੰਦੇ ਆਪਾਂ। ਤੇ ਜਿਹੜੇ ਭੈਣ ਭਰਾਵਾਂ ਨੂੰ ਆਪਣੀ ਵੀਡੀਓ ਵਧੀਆ ਲੱਗਦੀ ਆ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ। ਜੇ ਚੰਗੀ ਲੱਗੇ ਤਾਂ ਆਪਾਂ ਅੱਗੇ ਸ਼ੇਅਰ ਕਰਾਂਗੇ ਹਨਾ। ਇਹਦਾ ਜਿਹੜੀ ਨਵੀਂ ਸੂਈ ਆ ਮੱਝ, ਤਾਜ਼ੀ ਸੂਈ ਆ, ਤੇ ਉਹਦਾ ਖਾਣਾ ਦਾਣਾ ਆਪਾਂ ਤੁਹਾਨੂੰ ਦੱਸਿਆ ਹੀ ਆ। ਵੈਸੇ ਹੁਣ ਬੱਕਰੀਆਂ ਧਰਦੇ ਸੀ, ਪਰ ਹੁਣ ਉਹ ਵੀ ਗੋਹੇ 'ਚ ਵੀ ਕੱਢਣ ਲੱਗ ਜਾਂਦੀ ਆ, ਹਾਜ਼ਮੇ ਨਹੀਂ ਆਉਂਦੀਆਂ। ਹੁਣ ਬਸ ਆਪਾਂ ਨੂੰ ਲੇਟੀ ਰਿੰਨ ਕੇ ਧਰਿਆ ਕਰਾਂਗੇ। ਤੇ ਬਸ ਕਾੜੇ ਪਾਈ ਜਾਂਦੇ ਆਪਾਂ, ਤੀਜੇ ਕੁ ਦਿਨ ਉਹ ਕਾੜੇ ਸਟਾਰਟ ਕਰਤੇ ਸੀ। ਤੇ ਜਦੋਂ ਪੂਰੇ ਦੁੱਧ ਤੇ ਆ ਗਈ ਤੇ ਉਦੋਂ ਫਿਰ ਆਪਾਂ ਕਰਾਂਗੇ ਇਹਦੀ ਲਾਈਵ milking. ਤੇ ਇੱਥੇ ਬਣਾ ਰਹੀ ਸੀ ਬੇਟੀ ਵੀਡੀਓ, ਥੋੜ੍ਹੀ ਜਿਹੀ ਬਣਾਈ ਤੇ ਬਾਕੀ ਫਿਰ ਉਹਨੇ ਬਣਾਈ ਨਾ, ਕਿਉਂਕਿ ਮੈਟ ਮੂਟ ਮੈਂ ਬਾਅਦ ਚ ਧੋਤੇ ਸੀਗੇ ਸਵੇਰੇ ਹਨਾ। ਚੱਲ ਫਿਰ ਛੇਤੀ ਕੰਮ ਨਿਬੜ ਜਾਂਦਾ ਜਦੋਂ ਪਸ਼ੂ ਨਵਾਉਣੀ ਆ, ਨਹੀਂ ਇਸ ਵੇਲੇ ਗੋਹਾ ਬਾਹਲਾ ਲੱਗਿਆ ਹੁੰਦਾ ਇਹ 'ਤੇ। ਤੇ ਆਪਾਂ ਵੀ ਜਦੋਂ ਨਵਾਉਣੇ ਆ ਉਦੋਂ ਛੇਤੀ ਕੰਮ ਆਪਣਾ ਨਿਬੜ ਜਾਂਦਾ। ਦੋ ਡੰਗਾਂ ਦਾ ਬਸ ਆਪਾਂ ਚਾਰ ਲਿਆਉਣੇ ਹੁੰਦੇ ਆ, ਇੱਕ ਦੁਪਹਿਰੇ ਪਾਤਾ, ਬਸ ਆ ਹੁਣ ਸਵੇਰੇ ਪਾ ਦਾਂਗੇ, ਸਵੇਰੇ ਫੇਰ ਲਿਆਉਣਗੇ ਦੁਬਾਰੇ। ਤੇ ਦੇਖੋ ਜੀ ਪਸ਼ੂ ਖੜੇ ਆਪਣੇ, ਬਹਿ ਹੀ ਗਏ ਸਾਰੇ। ਹੁਣ ਤਾਂ ਉਹ ਇੱਕ ਖੜੀ ਆ, ਇਹ ਪਤਾ ਨਹੀਂ ਕਿਉਂ ਨਹੀਂ ਬਹਿੰਦੀ, ਬਹੁਤ ਘੱਟ ਬਹਿੰਦੀ ਆ ਇਹ ਮੱਝ ਸਾਡੀ। ਸਾਰੇ ਬਹਿ ਜਾਣਗੇ, ਖੜੀ ਰਹੂਗੀ ਇਕੱਲੀ। ਸਾਰੇ ਦੂਜੇ ਕੱਖ ਪੱਠਾ ਖਾ ਕੇ ਅੰਦਰ ਥੋੜ੍ਹਾ ਥੋੜ੍ਹਾ ਪਾਤਾ ਸੀ ਤੇ ਬਹਿ ਗਏ ਆਰਾਮਦਾਰੀ ਨਾਲ। ਬਸ ਇਹ ਖੜੀ ਇਕੱਲੀ ਪਹਿਰਾ ਦਿੰਦੀ ਰਹਿੰਦੀ ਆ, ਨਾ ਇਹ ਦਿਨੇ ਬੈਠੇ ਨਾ ਇਹ ਰਾਤ ਨੂੰ, ਬਹੁਤ ਘੱਟ ਬਹਿੰਦੀ ਆ ਇਹ। ਤੇ ਚਲੋ ਜੀ ਹੁਣ ਆਪਾਂ ਪਾ ਦਈਏ ਕੱਖ ਪੱਠਾ, ਤੇ ਬਸ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਤੇ ਮਿਲਾਂਗੇ ਆਪਾਂ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।